ਮੇਰੀ ਗੱਲ ਸੁਣ ਲਓ ਭੱਟੀ, ਜੋ ਵੀ ਹੈਗਾ ਤੂੰ ਜਿਹੜਾ ਵੀ ਗੈਂਗਸਟਰ ਮੈਂਗਸਟਰ ਹੈ ਜਾਂ ਨਹੀਂ ਹੈ, ਉਹ ਤੂੰ ਗੈਂਗ ਮੇਰੇ ਖਿਆਲ ਟਿਕਟੋਕ ਦਾ ਜੋ ਮੈਨੂੰ ਪਤਾ ਲੱਗਿਆ, ਤੁਸੀਂ ਲੋਕ ਟਿਕਟੋਕ ਦੇ ਗਰੁੱਪ ਗਰੁੱਪ ਕੋ ਬਣਾ ਕੇ ਲੋਕਾਂ ਤੋਂ ਪੈਸੇ ਇਕੱਠੇ ਕਰਦੇ ਫਿਰਦੇ ਹੋ। ਜੋ ਜੇ ਤੇਰਾ ਤੇਰਾ ਭਾਈ ਇਹ ਇਹ ਪਿਤਾ ਹੈਗਾ, ਤੂੰ ਕਰੀ ਚੱਲ, ਸਾਡੇ ਪੰਜਾਬ 'ਚ ਗੰਦ ਨਾ ਪਾ। ਉਠਾਈ ਗਿਰਾ ਭਿੱਖ ਮੰਗਾ ਆ ਪਾਕਿਸਤਾਨ ਦਾ ਟਿਕਟੋਕ ਦਾ ਭੁੱਖ ਮੰਗਾ, ਕਿਹੜਾ ਭੱਟੀ ਆ, ਜਿਹੜਾ ਆਪਣੇ ਆਪ ਨੂੰ ਕੁਛ ਆਪਣੇ ਇੰਡੀਆ ਦੇ ਜਿਹੜੇ ਮੀਡੀਆ ਚੈਨਲ ਨੂੰ ਗੈਂਗਸਟਰ ਵੀ ਦੱਸਦੇ ਆ, ਡੌਨ ਵੀ ਦੱਸਦੇ ਆ, ਜਦ ਕਿ ਉਹਦੇ ਬਾਰੇ ਮੈਂ ਪਤਾ ਕਰਾਇਆ ਕਿ ਉਹ ਟਿਕਟੋਕ ਦਾ ਇੱਕ ਭਿੱਖ ਮੰਗਾ ਆ, ਜਿਹੜਾ ਟਿਕਟੋਕ ਤੇ ਲੋਕਾਂ ਤੋਂ ਡੋਨੇਸ਼ਨ ਮੰਗਦਾ ਰਹਿੰਦਾ ਆ।
ਭਿਖਾਰੀ ਹੈ, ਭਿਖਾਰੀ ਹੈ, ਭਿਖਾਰੀ ਹੈ। ਕੀ shehzad bhatti ਭਿਖਾਰੀ ਹੈ? ਇਹ ਅਸੀਂ ਨਹੀਂ ਕਹਿ ਰਹੇ, ਬਲਕਿ Shiv sena ਹਿੰਦ ਦਾ ਰਾਸ਼ਟਰੀ ਪ੍ਰਧਾਨ nishant sharma ਇਹ ਗੱਲ ਕਹਿ ਰਿਹਾ ਹੈ। ਇਹ ਉਹੀ nishant sharma ਹੈ ਜੋ ਅਕਸਰ ਵਿਵਾਦਾਂ 'ਚ ਰਹਿੰਦੇ ਨੇ। ਇਹ ਉਹੀ nishant sharma ਹੈ ਜੋ ਅਕਸਰ ਪੰਜਾਬ ਦੇ ਗੈਂਗਸਟਰਾਂ ਨੂੰ ਆਪਣੀਆਂ ਗੱਲਾਂ ਦੇ ਜ਼ਰੀਏ ਨਿਸ਼ਾਨਾ ਬਣਾਉਂਦੇ ਨੇ। ਤੇ ਹੁਣ shehzad bhatti ਦੇ ਖਿਲਾਫ ਇਹਨਾਂ ਨੇ ਕੀਤੀ ਹੈ ਬਿਆਨਬਾਜ਼ੀ। ਇਹੀ ਨਹੀਂ, amritpal Singh mehron ਦੇ ਪਿਤਾ ਤੇ ਵੀ ਇਹਨਾਂ ਨੇ ਸਾਧਿਆ ਹੈ ਨਿਸ਼ਾਨਾ, ਕਿਉਂਕਿ amritpal mehron ਦੇ ਹੱਕ 'ਚ ਆਇਆ ਹੈ shehzad bhatti। ਬਸ ਸ਼ਾਇਦ ਇਸੇ ਗੱਲ ਤੋਂ ਖਫਾ ਹੋ ਗਏ ਨੇ nishant sharma। ਕੀ ਕੁਝ ਕਹਿ ਗਏ, ਆਓ ਤੁਹਾਨੂੰ ਦਿਖਾਉਂਦੇ ਹਾਂ।
ਜੈ ਸ਼੍ਰੀ ਰਾਮ, ਜੈ ਮਹਾਕਾਲੀ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਮੈਂ ਤੁਹਾਡਾ ਆਪਣਾ nishant sharma, ਕੌਮੀ ਪ੍ਰਧਾਨ Shiv sena ਹਿੰਦ, ਮੁੱਖ ਸੇਵਾਦਾਰ ਸ਼ਿਵ ਸਾਗਰ ਮਹਾਕਾਲੀ ਮੰਦਿਰ, ਗੁਲਮੋਹਰ ਸਿਟੀ, ਬਡਾਲਾ ਰੋਡ, ਖਰੜ। ਅੱਜ ਜਿਹੜਾ ਲਾਈਵ ਆ ਰਿਹਾ, ਉਹਦਾ ਜਿਹੜਾ ਮੇਨ ਮਕਸਦ ਹੈ, ਇੱਕ ਉਠਾਈ ਗਿਰਾ ਭਿੱਖ ਮੰਗਾ ਆ ਪਾਕਿਸਤਾਨ ਦਾ ਟਿਕਟੋਕ ਦਾ ਭੁੱਖ ਮੰਗਾ, ਕਿਹੜਾ ਭੱਟੀ ਆ, ਜਿਹੜਾ ਆਪਣੇ ਆਪ ਨੂੰ ਕੁਛ ਆਪਣੇ ਇੰਡੀਆ ਦੇ ਜਿਹੜੇ ਮੀਡੀਆ ਚੈਨਲ ਨੂੰ ਗੈਂਗਸਟਰ ਵੀ ਦੱਸਦੇ ਆ, ਡੌਨ ਵੀ ਦੱਸਦੇ ਆ, ਜਦ ਕਿ ਉਹਦੇ ਬਾਰੇ ਮੈਂ ਪਤਾ ਕਰਾਇਆ ਕਿ ਉਹ ਟਿਕਟੋਕ ਦਾ ਇੱਕ ਭਿੱਖ ਮੰਗਾ ਆ, ਜਿਹੜਾ ਟਿਕਟੋਕ ਤੇ ਲੋਕਾਂ ਤੋਂ ਡੋਨੇਸ਼ਨ ਮੰਗਦਾ ਰਹਿੰਦਾ ਆ। ਉਹ ਆਮ ਤੌਰ ਤੇ ਸੁਰਖੀਆਂ ਚ ਆਉਣ ਲਈ ਕੋਈ ਨਾ ਕੋਈ ਸ਼ਗੂਫਾ ਛੱਡਦਾ ਰਹਿੰਦਾ ਜੀ। ਮੈਂ ਕਦੇ ਕਹਿੰਦਾ ਗੋ- ਲਾਰੈਂਸ ਬਿਸ਼ਨੋਈ ਮੇਰਾ ਯਾਰ ਸੀ, ਕਦੇ ਕਹਿੰਦਾ ਅਸੀਂ ਲੜ ਪਏ ਆ, ਕਦੇ ਕਹਿੰਦਾ ਮੈਂ ਆਹ ਖੁਲਾਸਾ ਕਰੂੰ, ਕਦੇ ਆਹ ਖੁਲਾਸਾ ਕਰੂੰ। ਬੀਤੇ ਦਿਨੀ ਦੀ ਇੱਕ ਵੀਡੀਓ ਹੁੰਦੀ ਆ, ਜਿਹੜਾ ਸਾਡੇ ਪੰਜਾਬ 'ਚ ਮੈਟਰ ਹੋਇਆ amritpal mehron ਦਾ। amritpal mehron ਦੇ ਮੈਟਰ ਦੇ ਵਿੱਚ ਵੀ ਦੋ ਜਿਹੜੇ ਕਿਰਦਾਰ ਹੁੰਦੇ ਆ, ਇੱਕ ਇਹਨਾਂ ਦੇ ਪਿਤਾ ਜੀ। ਦੇਖੋ, ਮਾਪੇ ਸਭ ਦੇ ਸਾਂਝੇ ਹੁੰਦੇ ਆ, ਸਭ ਦੇ ਸਤਿਕਾਰਯੋਗ ਹੁੰਦੇ ਆ। ਕੋਈ ਪੁੱਤ ਨਹੀਂ, ਕੋਈ ਮਾਂ ਪੁੱਤ ਪਿਓ ਨਹੀਂ ਚਾਹੁੰਦਾ ਕਿ ਸਾਡਾ ਬੱਚਾ ਗਲਤ ਹੋਵੇ, ਪਰ ਮਾਂ-ਬਾਪ ਦੀਆਂ ਮਜਬੂਰੀਆਂ ਹੁੰਦੀਆਂ ਨੇ, ਜੇ ਔਲਾਦਾਂ ਮਾੜੀਆਂ ਨਿਕਲ ਆਉਣ, ਔਲਾਦਾਂ ਨਸ਼ੇੜੀਆਂ, ਲੜਾਕੇ, ਘੁਲਾਟੇ, ਗੈਂਗਸਟਰ, ਕ੍ਰਿਮੀਨਲ ਨਿਕਲ ਆਉਣ, ਤਾਂ ਮਾਂ-ਬਾਪ ਉਹਨਾਂ ਨੂੰ ਬੇਦਖਲ ਕਰ ਦਿੰਦੇ ਆ।
ਮੈਂ amritpal mehron ਦੇ ਪਿਤਾ ਜੀ ਦੀ ਇੱਕ ਵੀਡੀਓ ਤੁਹਾਨੂੰ ਦੱਸਣ ਲੱਗਿਆ। ਦੋਸਤੋ, ਤੁਸੀਂ ਆਪਾਂ ਸੰਸਾਰ 'ਚ ਰਹਿੰਦੇ ਆ, ਆਪਾਂ ਆਮ ਤੌਰ ਤੇ ਦੇਖ ਦੱਸਦੇ ਆ ਕਿ ਕਿਸੇ ਦਾ ਬੱਚਾ ਕਿਸੇ ਆਮ ਤੌਰ ਤੇ ਕੇਸ 'ਚ ਫਸ ਜਾਂਦਾ ਤਾਂ ਉਹਨੂੰ ਮਾਪੇ ਬੇਦਖਲ ਕਰਦੇ ਕਿ ਪੁਲਿਸ ਹਰਾਸਮੈਂਟ ਨਾ ਕਰੇ। ਬੱਚਾ ਨਸ਼ਾ ਪੱਤਾ ਕਰਨ ਲੱਗ ਜਾ, ਬਦਮਾਸ਼ਾਂ ਨਾਲ ਰਹਿਣ ਲੱਗ ਜੇ, ਤਾਂ ਆਪਾਂ ਲੋਕ ਕਰਦੇ ਆ ਜੀ ਕਿ ਉਹਨੂੰ ਬੇਦਖਲ ਕਰ ਦਿੰਦੇ।
ਉਹ ਸੀ
ਕਦੇ ਇੱਦਾਂ ਤਾਂ ਨਹੀਂ ਹੁੰਦਾ ਕਿ ਬੱਚਾ ਜੀ ਘਰ ਦੇ ਕੰਮ ਨਹੀਂ ਕਰਦਾ, ਇਸ ਕਰਕੇ ਬੇਦਖਲ ਕਰਤਾ? ਆ ਦੇਖੋ, ਇਹਨਾਂ ਦੇ ਪਿਤਾ ਜੀ ਦੀ ਵੀਡੀਓ ਦੇਖੋ ਪਹਿਲਾਂ।
ਆਪਣੀ ਮੀਡੀਆ ਰਾਹੀਂ ਦੱਸ ਦਿੰਦੇ ਆ ਵੀ ਸਾਡਾ ਉਹ ਮੁੰਡਾ ਬੇਦਖਲ ਕੀਤਾ ਹੋਇਆ ਕਈ ਸਾਲ ਪਹਿਲਾਂ ਦਾ, ਠੀਕ ਹੈ। ਸਾਡੇ ਕੋਲ ਬੇਦਖਲੀ ਨੋਟਿਸ ਵੀ ਪਿਆ, ਅਖਬਾਰਾਂ ਦੀਆਂ ਕਾਪੀਆਂ ਵੀ ਪਈਆਂ ਤੇ ਅਸੀਂ ਬੇਦਖਲ ਕੀਤਾ ਹੋਇਆ ਸੀਗਾ। ਸਾਨੂੰ ਉਹਨੇ ਆਪ ਹੀ ਕਹਿਤਾ ਸੀ, ਸਾਡੇ ਨਾਲ ਅਸੀਂ ਘਰ ਦਾ ਕੰਮ ਕਰਨ ਨੂੰ ਕਹਿੰਦੇ ਸੀ, ਉਹ ਕਹਿੰਦਾ ਸੀ ਨਹੀਂ ਮੈਂ ਤਾਂ ਗੁਰੂ ਘਰੇ ਰਹਿਣਾ। ਗੁਰੂ ਘਰ ਦੇ ਘਰ ਦਾ ਕੰਮ ਧੰਦਾ ਨਹੀਂ ਸੀ ਕਰਦਾ, ਮਹਾਰਾਜ ਦੀ ਸੇਵਾ ਦੇ ਵਿੱਚ ਹੀ ਮਤਲਬ ਲੱਗਿਆ ਰਹਿੰਦਾ ਸੀਗਾ ਤੇ ਉਸ ਕਰਕੇ ਫਿਰ ਅਸੀਂ ਬੇਦਖਲ ਵੀ ਕਰਤਾ ਸੀ ਇਹਨੂੰ ਘਰੋਂ।
ਅੱਛਾ, ਮਤਲਬ ਕੋਈ ਅਹ, ਇਸੇ ਕਰਕੇ ਵੀ ਘਰ ਦਾ ਕੰਮ ਨਹੀਂ ਕਰਦਾ ਸੀ ਤੁਸੀਂ amritpal mehron ਨੂੰ ਬੇਦਖਲ ਕਰਤਾ ਸੀ ਜਾਂ ਕੋਈ ਹੋਰ ਵਜ੍ਹਾ ਸੀ?
ਨਹੀਂ, ਹੋਰ ਕੋਈ ਵਜ੍ਹਾ ਨਹੀਂ ਜੀ, ਇਹੀ ਸੀਗੀ। ਮੈਨੂੰ ਤਾਂ ਹੁਣ ਬੰਦਿਆਂ ਦੀ ਲੋੜ ਹੁੰਦੀ ਸੀ, ਮੇਰੇ ਨਾਲ ਹੱਥ ਨਹੀਂ ਵਟਾਉਂਦਾ ਸੀਗਾ। ਵੱਡਾ ਮੁੰਡਾ ਹੁਣ ਨਾਲ ਕੰਮ ਕਰਦਾ ਸੀ, ਛੋਟਾ ਆਖੇ ਨਹੀਂ ਲੱਗਦਾ।
ਦੇਖੋ, ਘਰ ਦੇ ਕੰਮ ਨਹੀਂ ਸੀ ਕਰਦਾ ਤੇ ਬੇਦਖਲ ਕਰਤਾ। ਦੂਜਾ ਸ਼ਗੂਫਾ ਇਹਦੀ ਫੇਵਰ ਚ ਕੀ- ਕੀਤਾ ਹੈ ਭੱਟੀ ਗੈਂਗਸਟਰ, ਜਿਹੜਾ ਟਿਕਟੋਕ ਦਾ ਭਿੱਖ ਮੰਗਾ ਆ। ਵੇ ਭਲਿਆ ਮਾਨਸਾ, ਤੂੰ ਕਹਿ ਰਿਹਾ ਪੰਜਾਬ 'ਚ ਵਿੱਚ ਅਸ਼ਲੀਲਤਾ ਖਤਮ ਹੋਣੀ ਚਾਹੀਦੀ ਆ ਤੇ ਮੈਂ amritpal mehron ਦੇ ਨਾਲ ਆ। ਉਹ ਅਸ਼ਲੀਲਤਾ ਦੀ ਮਾਂ ਅਸਲੀ ਤਾਂ ਪਾਕਿਸਤਾਨ ਹੈ। ਪਾਕਿਸਤਾਨ ਦੇ ਜਿੰਨੇ ਟੀਵੀ ਸ਼ੋਅ ਹੁੰਦੇ ਆ, ਸਟੇਜ ਸ਼ੋਅ ਹੁੰਦੇ ਆ, ਡਬਲ ਮੀਨਿੰਗ ਦੇ ਕਾਹਦੇ ਆਪਾਂ ਵੀਡੀਓ ਨੈਟ ਤੇ, ਯੂਟਿਊਬ ਤੇ ਦੇਖ ਲਓ। ਸਾਡੇ ਤਾਂ ਚਲੋ ਆ ਸੋਸ਼ਲ ਮੀਡੀਆ ਤੇ ਹੁਣ ਆਉਣ ਲੱਗਿਆ, ਤੁਹਾਡੇ ਤਾਂ ਕਦੋਂ ਦੇ ਕਿੰਨੇ ਡਬਲ ਮੀਨਿੰਗ ਦੇ ਗੰਦੀਆਂ ਗੱਲਾਂ ਦੇ ਕਾਹਦੇ ਸ਼ੋਅ ਚੱਲਦੇ ਤੁਹਾਡੇ। ਤੂੰ ਕਦੇ ਉਹਦਾ ਬੰਦ ਕਰਾਏ ਨਹੀਂ? ਦੱਸ, ਉਹਨਾਂ ਨੂੰ ਬੰਦ ਕਰਾਉਣ ਲਈ ਤੂੰ ਕੀ ਕੀਤਾ? ਤੂੰ ਉਠਾਈ ਕਿਤੇ ਪੰਜਾਬ ਦੇ ਵਿੱਚ ਔਰ ਫਿੱਟੇ ਮੂੰਹ ਉਹਨਾਂ ਦੇ ਜਿਹੜੇ ਪੰਜਾਬ ਦੇ ਵਿੱਚ ਰਹਿ ਕੇ ਪੰਜਾਬ ਦਾ ਖਾ ਕੇ ਪੰਜਾਬ ਦੇ ਵਾਸੀਆਂ ਨਾਲ ਗੱਦਾਰੀ ਕਰ ਰਿਹਾ। ਇਹਦੇ ਕੋਲੋਂ ਜਿਹੜੇ ਭੀਖ ਭੁੱਖ ਮੰਗ ਕੇ ਪੈਸੇ ਪੂਸੇ ਇਕੱਠੇ ਕਰਦਾ, ਉਹਦੇ ਕੋਲ ਅਠਾਈ ਕਿਲੋ ਕੋ ਕੁਛ ਟੁਕੜੇ ਲੈ ਕੇ ਆਪਣੇ ਭੋਲੇ ਭਲੇ ਪੰਜਾਬੀਆਂ ਤੇ ਗੋਲੀਆਂ ਚਲਾ ਰਹੇ ਦੀਆਂ ਗੱਲਾਂ 'ਚ ਆ ਕੇ ਤੁਸੀਂ ਆ ਬੀਤੇ ਜਲੰਧਰ ਮੈਨੂੰ ਪਤਾ ਲੱਗਿਆ ਨੇ ਗੋਲੀ ਚਲਾਈ ਆ। ਮੇਰੀ ਗੱਲ ਸੁਣ ਲਓ ਭੱਟੀ, ਜੋ ਵੀ ਹੈਗਾ ਤੂੰ ਜਿਹੜਾ ਵੀ ਗੈਂਗਸਟਰ ਮੈਂਗਸਟਰ ਹੈ ਜਾਂ ਨਹੀਂ ਹੈ, ਉਹ ਤੂੰ ਗੈਂਗ ਮੇਰੇ ਖਿਆਲ ਟਿਕਟੋਕ ਦਾ ਜੋ ਮੈਨੂੰ ਪਤਾ ਲੱਗਿਆ, ਤੁਸੀਂ ਲੋਕ ਟਿਕਟੋਕ ਦੇ ਗਰੁੱਪ ਗਰੁੱਪ ਕੋ ਬਣਾ ਕੇ ਲੋਕਾਂ ਤੋਂ ਪੈਸੇ ਇਕੱਠੇ ਕਰਦੇ ਫਿਰਦੇ ਹੋ। ਜੋ ਜੇ ਤੇਰਾ ਤੇਰਾ ਭਾਈ ਇਹ ਇਹ ਪਿਤਾ ਹੈਗਾ, ਤੂੰ ਕਰੀ ਚੱਲ, ਸਾਡੇ ਪੰਜਾਬ 'ਚ ਗੰਦ ਨਾ ਪਾ। ਨਹੀਂ ਤਾਂ ਤੂੰ ਪੰਜਾਬ ਪੁਲਿਸ ਦੀ ਹਿਸਟਰੀ ਬਾਕੀ ਸਾਰੀਆਂ ਸਰਚਾਂ ਕੀਤੀਆਂ ਤਾਂ ਪੰਜਾਬ ਪੁਲਿਸ ਦੀ ਸਰਚ ਵੀ ਤੂੰ ਕੀਤੀ ਹੋਣੀ ਆ, ਕੀਤੀ ਹੋਣੀ ਹੈ ਨਾ ਕਿ ਕਿਵੇਂ ਵੱਡੀਆਂ ਵੱਡੀਆਂ ਅੱਤਵਾਦੀ ਆਰਗੇਨਾਈਜੇਸ਼ਨਸ, ਭਿੰਡਰਾਂਵਾਲਾ, ਟਾਈਗਰ ਫੋਰਸ, ਬੱਬਰ ਖਾਲਸਾ, ਕਿੱਦਾਂ ਕਿੱਦਾਂ ਬੜੇ ਬੜੇ ਅੱਤਵਾਦੀਆਂ ਦਾ ਖਾਤਮਾ ਕਰਤਾ। ਤੂੰ ਕਿਹੜੇ ਖੇਤ ਦੀ ਮੂਲੀ ਆ? ਜਿਹੜੀ ਤੂੰ ਗੱਲ ਕਰਦਾ ਨਾ ਵੀ ਮੈਂ ਕਰ ਦੂੰ, ਉਹ ਕਰ ਦੂੰ, ਤੁਸੀਂ ਉਹ ਲੋਕ ਨਪੁੰਸਕ ਲੋਕ, ਪਿੱਠ ਦੇ ਪਿੱਛੇ ਵਾਰ ਕਰਨ ਵਾਲੇ, ਗਿੱਦੜ ਧਮਕੀਆਂ ਦੇਣ ਵਾਲੇ, ਇਨੋਸੈਂਟ ਲੋਕਾਂ ਦੇ ਹਮਲੇ ਕਰਾਉਣ ਵਾਲੇ। ਪਰ ਤੁਹਾਡਾ ਕਿੱਤਾ ਕੀ ਆ? ਸਾਰੀ ਦੁਨੀਆ ਨੂੰ ਪਤਾ ਟਿਕਟੋਕ ਉੱਤੇ ਤੂੰ ਪੈਸੇ ਮੰਗਦਾ ਲੋਕਾਂ ਤੋਂ, ਆਹ ਤੇਰਾ ਕਿੱਤਾ ਬਣਿਆ ਫਿਰਦਾ ਤੂੰ ਗੈਂਗਸਟਰ ਟਰਾਈ ਕਰਾ ਕਿਤੇ ਥਾਂ ਦਾ। ਬਾਕੀ ਜਦੋਂ ਨਚਰਤਾ, ਅਸੀਂ ਕੋਈ ਲੱਚਰਤਾ ਦੇ ਹਮਾਇਤੀ ਨਹੀਂ ਆ। ਮੈਂ ਉਸ ਕੋ ਭਾਬੀ ਜਿਹੜੀ ਅਮਰ ਜਿਹੜੀ ਜੋ ਵੀ ਭਾਬੀ ਵਗੈਰਾ ਸੀਗੀ, ਮੈਂ ਉਹਦੀ ਕੋਈ ਹਮਾਇਤ ਨਹੀਂ ਕਰਦਾ, ਪਰ ਮੈਂ ਫੇਰ ਕਹਿਣਾ ਮੈਂ ਫੇਰ ਕਹਿਣਾ ਜੇ ਉਹ ਅਸ਼ਲੀਲਤਾ ਸੀ ਤਾਂ ਵਿੱਚੇ ਮੈਂ ਵਿੱਚੇ ਮੇਰੇ ਵਰਗੇ ਕਈ ਨੇ ਜਿਹੜੇ ਔਰਤਾਂ ਦੇ ਨਿੱਜੀ ਅੰਗਾਂ ਦਾ ਨਾਮ ਲੈ ਕੇ ਗਾਲਾਂ ਕੱਢਦੇ ਇੱਕ ਦੂਜੇ ਨੂੰ, ਕਿਆ ਉਹ ਅਸ਼ਲੀਲਤਾ ਨਹੀਂ ਹੈ? ਕਿਆ ਵਿਆਹਾਂ ਦੇ ਵਿੱਚ ਆਰਕੈਸਟਰਾ ਦੇ ਨਾਲ ਨੱਚਣਾ, ਉਹਦੇ ਨਾਲ ਨ੍ਰਿੱਤ ਦਾ ਆਨੰਦ ਲੈਣਾ ਅਸ਼ਲੀਲਤਾ ਨਹੀਂ ਹੈ? ਆਮ ਤੌਰ ਤੇ ਸਾਡੇ ਪੰਜਾਬੀ ਕਈ ਵੱਡੇ ਵੱਡੇ ਗਾਇਕਾਂ ਦਾ ਗਾਣਾ ਹੈ, ਹੋਇਆ ਕਿ ਤੇ ਨੱਚਦੀ ਦੀ ਬਾਂਹ ਫੜ ਲਈ, ਲਹਿੰਗੇ ਤੇ ਸ਼ਰਾਬ ਡੋਲ ਦੂ, ਉਹ ਅਸ਼ਲੀਲਤਾ ਨਹੀਂ ਹੈ? ਜੇ ਉਹ ਅਸ਼ਲੀਲਤਾ ਨਹੀਂ ਹੈ ਤਾਂ ਫਿਰ ਉਹ ਵੀ ਅਸ਼ਲੀਲਤਾ ਨਹੀਂ ਹੈ। ਮੈਂ ਕੋਈ ਉਹਦੇ ਹਮਾਇਤ ਨਹੀਂ ਕਰਦਾ, ਪਰ ਮੈਂ ਕਹਿੰਦਾ ਜੇ amritpal ਨੂੰ ਉਹਦੇ ਡਾਂਸ ਤੋਂ, ਉਹਦੇ ਵੀਡੀਓ ਤੋਂ ਪ੍ਰੋਬਲਮ ਸੀ, ਥਾਣੇ ਜਾਂਦਾ, ਡੀਐਸਪੀ ਸਾਹਿਬ ਕੋਲ ਜਾਂਦਾ, ਐਸਪੀ ਸਾਹਿਬ ਕੋਲ ਜਾਂਦਾ, ਐਸਐਸਪੀ ਸਾਹਿਬ ਕੋਲ ਜਾਂਦਾ, ਡੀਆਈਜੀ ਸਾਹਿਬ ਕੋਲ ਜਾਂਦਾ, ਆਈਜੀ ਸਾਹਿਬ ਕੋਲ ਜਾਂਦਾ, ਇਹ ਕੋਈ ਨਾ ਸੁਣਦਾ ਤਾਂ ਅਦਾਲਤ 'ਚ ਜਾਂਦਾ। ਇਹ ਥੋੜ੍ਹੀ ਹੈ ਤੁਸੀਂ ਕਿਸੇ ਦਾ ਕਤਲ ਕਰ ਦੋਗੇ। ਸੋ ਮੇਰੇ ਵੀਰ, ਦਿਲ ਤੋਂ ਸਲੂਟ ਆ ਉਸ ਦੀ ਅਮਰ ਜਿਹੜੀ ਉਹ ਮਾਤਾ ਉਹਦੀ ਕੁੜੀ ਦੀ, ਜਿਹੜੀ ਕਹਿੰਦੀ ਮੈਂ ਫਾਂਸੀ ਦੇ ਫੰਦੇ ਤੱਕ ਪਜਾਊਂਗੀ। ਤੇ ਜੇ ਬੀਬਾ ਜੀ ਤੁਸੀਂ ਲੜੋਗੇ ਨਾ ਦੁਸ਼ਟਾਂ ਪਾਪੀਆਂ ਦੇ ਨਾਲ, ਅਸੀਂ ਤੁਹਾਡੇ ਨਾਲ ਖੜੋਤੇ ਹਾਂ, ਹਰ ਪਾਸੇ ਖੜੋਤੇ, ਤਨ ਮਨ ਧਨ ਦੇ ਨਾਲ ਖੜੇ ਹਾਂ। ਵੀ ਝੁਕੇ ਨਾ, ਫਾਂਸੀ ਦੇ ਫੰਦੇ ਤੱਕ ਪਜਾਵਾਂਗੇ ਇਹਨਾਂ ਨੂੰ। ਇਹਨਾਂ ਪਾਪੀਆਂ ਨੂੰ ਕਿਸੇ ਇਨੋਸੈਂਟ ਬੰਦੇ ਤੇ ਹਮਲਾ ਕਰਨ ਤੋਂ ਪਹਿਲਾਂ ਸੋਚੂਗੇ। ਔਰ ਤੁਹਾਨੂੰ ਮੈਂ ਦੱਸ ਦਿੰਦਾ, ਜਿਹੜੇ ਇੱਦਾਂ ਦੇ ਅੱਜ ਬਾਬਾ ਬਲਬੀਰ ਜੀ ਦਾ ਬਿਆਨ ਆਇਆ, ਜਿਹੜੇ ਪਟਿਆਲੇ ਤੋਂ ਨਿਹੰਗ ਸਮੁਦਾਇ ਦੇ ਮੁਖੀ ਨੇ, ਬਹੁਤ ਬਹੁਤ ਧੰਨਵਾਦ ਬਾਬਾ ਜੀ, ਇਹੀ ਉਮੀਦ ਸੀ ਤੁਸੀਂ ਇਹੀ ਬਿਆਨ ਦੋਗੇ। ਕਿਉਂਕਿ ਦੇਖੋ, ਚਾਹੇ ਹਰੀਆਂ ਵੇਲਾਂ ਵਾਲੇ ਸੰਤ ਨੇ, ਨਿਹੰਗ ਸਿੰਘ ਮੁਖੀ ਨੇ, ਜਾਂ ਬਾਬਾ ਬਲਬੀਰ ਸਿੰਘ ਜੀ, ਜਾਂ ਹੋਰ ਵੀ ਕਈ ਨੇ, ਇਹਨਾਂ ਬਾਰੇ ਅਸੀਂ ਵੀਡੀਓ ਦੇਖਦੇ ਹਾਂ। ਆਮ ਤੌਰ ਤੇ ਜਾਂ ਤਾਂ ਪ੍ਰਚਾਰ ਕਰ ਰਹੇ ਹੁੰਦੇ ਆ ਧਰਮ ਦਾ, ਧਰਮ ਦਾ ਪ੍ਰਚਾਰ ਕਰ ਰਹੇ ਆ, ਜਾਂ ਕਿਸੇ ਨੂੰ ਸਰੋਪਾ ਦੇ ਰਹੇ ਆ ਜਾਂ ਸਰੋਪਾ ਲੈ ਰਹੇ ਆ। ਤੇ ਇਹਨਾਂ ਦੀ ਜਿਹੜੇ ਆਹ amritpal ਵਰਗੇ ਗੱਡੀ ਚੱਕੇ, ਅਸੀਂ ਉਹਦੇ ਮਾਰਤੀਆਂ, ਅਸੀਂ ਉਹਦੇ ਮਾਰਤੀਆਂ, ਅਸੀਂ ਉਹਨੂੰ ਠੋਕਤਾ, ਅਸੀਂ ਉਹਨੂੰ ਠੋਕ ਦਾਂਗੇ, ਇਹੀ ਗੱਲਾਂ ਨੇ ਲੋਕਾਂ ਦੀ ਦਹਿਸ਼ਤ ਪਾਉਣੀ, ਐਕਸਟੋਰਸ਼ਨ ਕਰਨ ਵਾਸਤੇ। ਸੋ ਐਂਡ ਦੇ ਵਿੱਚ ਮੈਂ ਬੇਨਤੀ ਕਰਾਂਗਾ, ਉਹ ਜਿਹੜਾ ਵੀ ਤੂੰ ਗੈਂਗਸਟਰ ਅਠਾਈ ਗਰਾ ਹੈਗਾ, ਇੰਡੀਆ ਬਾਰੇ, ਪੰਜਾਬ ਬਾਰੇ ਗੰਦ ਪਾਉਣਾ ਬੰਦ ਕਰ ਦੇ, ਵੀਡੀਓ ਪਾਉਣੀਆਂ ਬੰਦ ਕਰ ਦੇ। ਇੱਕ ਪੰਜਾਬ ਦੀ ਮੀਡੀਆ ਤੋਂ ਬੇਨਤੀ ਆ, ਇਸ ਇਹ ਕੋਈ ਗੈਂਗਸਟਰ ਗੂੰਗਸਟਰ ਨਹੀਂ ਗਾ, ਉਹ ਅਠਾਈ ਗਰਾ ਨੰਬਰ ਟਿਕਟੋਕ ਦਾ ਭਿੱਖ ਮੰਗਾ ਇਹ, ਤੇ ਇਹਨੂੰ ਜ਼ਿਆਦਾ ਅਹਿਮੀਅਤ ਨਾ ਦਿਓ। ਜੈ ਸ਼੍ਰੀ ਰਾਮ, ਜੈ ਮਹਾਂ ਕਾਲੀ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।